ਖੜੇ ਆ ਜੀ ਜਿਲ੍ਹਾ ਮੋਗਾ ਦੇ ਧਰਮਕੋਟ ਦੇ ਨਾਲ ਲੱਗਦੇ ਸ- ਜੋ ਸਤਲੁਜ ਦਰਿਆ ਦੀ ਸਥਿਤੀ ਇਸ ਵੇਲੇ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਹੈ। ਇਹ ਏਰੀਆ ਜਿਹੜਾ ਸ- ਧੁੱਸੀ ਬੰਨ੍ਹ ਦੇ ਨਾਲ ਲੱਗਦਾ ਪਿੰਡ ਸੰਘੇੜਾ, ਕੰਬੋ ਕਲਾਂ ਤੇ ਭੈਣੀ, ਇਧਰਲੀ ਸਾਈਡ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ। ਦਰਿਆ ਦੇ ਵਿੱਚ ਪਾਣੀ ਹਜੇ ਵੀ ਪੂਰੇ ਵੇਗ ਨਾਲ ਵਗ ਰਿਹਾ ਤੇ ਹਾਲਾਤ ਜਿਹੜੇ ਹਜੇ ਵੀ ਅ, ਸੁਧਰ ਨਹੀਂ ਰਹੇ। ਹਾਲਾਂਕਿ ਕੁਝ ਪਿੱਛੇ ਬੰਨ੍ਹ ਟੁੱਟਣ ਦੀਆਂ ਖਬਰਾਂ ਆਈਆਂ ਸੀਗੀਆਂ, ਪਰ ਉੱਥੇ ਵੀ ਜਿਹੜਾ ਕੰਟਰੋਲ ਗਿਆ ਸਥਿਤੀ ਨੂੰ ਪ੍ਰਸ਼ਾਸਨ ਤੇ ਲੋਕਾਂ ਵੱਲੋਂ ਮਿਲ ਕੇ, ਤੇ ਅੱਜ ਜਿਹੜੀ ਇੱਥੇ ਮੌਕੇ ਦੀ ਸਥਿਤੀ ਹੈ, ਤੁਸੀਂ ਧੁੱਸੀ ਬੰਨ੍ਹ ਦੇ ਉੱਪਰ ਲੋਕ ਦੇਖ ਰਹੇ ਹੋ, ਆਰਜੀ ਰਿਹਾਇਸ਼ ਬਣਾ ਕੇ ਇਹ ਰਹਿ ਰਹੇ ਨੇ। ਸਮਾਜ ਸੇਵੀ ਜਥੇਬੰਦੀਆਂ ਵੱਲੋਂ ਜਿਹੜਾ ਮੋਰਚਾ ਸੰਭਾਲਿਆ ਗਿਆ ਤੇ ਇੱਥੇ ਜਿਹੜਾ ਸਾਰੇ ਲੋਕਾਂ ਨੂੰ, ਜਿਹੜਾ ਲੋੜਵੰਦਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਹਾਲਾਤ ਤਾਂ ਬੜੇ ਚਿੰਤਾਜਨਕ ਨੇ, ਭਾਵੇਂ ਕਿ ਉੱਪਰੋਂ ਪੈ ਰਹੇ ਕੁਝ ਮੀਂਹ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਫਿਰ ਵੀ ਜਿਹੜੇ ਹਾਲਾਤ ਸਥਿਤੀ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ। ਮਾਲ ਡੰਗਰ ਸਾਰਾ ਜਿਹੜਾ ਇੱਥੇ। ਇਹ ਜੋ ਪਿੱਛ- ਸਾਹਮਣੇ ਪਿੰਡ ਜਿਹੜਾ ਇਹ ਸੰਘੇੜਾ ਪਿੰਡ ਤੁਸੀਂ ਦੇਖ ਰਹੇ ਹੋ, ਇੱਥੋਂ ਦੀਆਂ ਤਸਵੀਰਾਂ ਸੰਘੇੜਾ ਪਿੰਡ ਦੀਆਂ, ਜੋ ਹਜੇ ਵੀ ਪਾਣੀ ਵਿੱਚ ਡੁੱਬਿਆ ਹੋਇਆ ਤੇ ਲੋਕ ਜਿਹੜੇ ਆ ਉਹ ਬਾਹਰ ਬੰਨ੍ਹ ਦੇ ਉੱਪਰ ਆਰਜੀ ਰਿਹਾਇਸ਼ਾਂ ਵਿੱਚ ਰਹਿ ਰਹੇ ਨੇ। ਹਾਲਾਂਕਿ ਪ੍ਰਸ਼ਾਸ- ਪ੍ਰਸ਼ਾਸਨ ਵੱਲੋਂ ਰਾਹਤ ਕੈਂਪ ਬਣਾਏ ਗਏ ਆ, ਪਰ ਲੋਕ ਫਿਰ ਵੀ ਜਿਹੜਾ ਆਪਣੇ ਘਰਾਂ ਨੂੰ ਛੱਡ ਕੇ ਜਾਣ ਨੂੰ ਦੂਰ ਨਹੀਂ ਤਿਆਰ ਨੇ ਤੇ ਇੱਥੇ ਹੀ ਰਹਿ ਰਹੇ ਨੇ। ਮੀਂਹ ਜਿਹੜਾ ਲਗਾਤਾਰ ਪੈ ਰਿਹਾ ਸੀਗਾ, ਉਹ ਤੋਂ ਰਾਹਤ ਜ਼ਰੂਰ ਮਿਲੀ ਹੈ।
ਵਧੀਆ ਜੀ। ਪਛਾਣਿਆ ਨਹੀਂ ਮਾਤਾ? ਹਾਂ ਹਾਂ।
ਗੁਰਮੀਤ, ਰੋਗ ਸਾਨੂੰ ਇੱਕ ਆ, ਇੱਕ ਆ ਵਾ, ਕਈ ਰੋਗ।
ਇਹ ਨਹੀਂ ਮਿਲਣਾ ਹਨਾ ਇੱਥੇ।
ਆ ਇੱਥੇ ਨਹੀਂ ਮਿਲਦਾ।
ਬਾਬਾ ਜੀ, ਕਿਹੋ ਜਿਹੀ ਸਥਿਤੀ ਹੁਣ ਇਸ ਵੇਲੇ?
ਬਹੁਤ ਨਾਜ਼ੁਕ ਸਥਿਤੀ ਬਣੀ ਹੋਈ ਜੀ।
ਹਾਂਜੀ, ਪਾਣੀ ਜਿਹੜਾ ਕਿਵੇਂ ਚੱਲ ਰਿਹਾ, ਉਸੇ ਹਿਸਾਬ ਕਿਤਾਬ ਤੇ ਹਜੇ ਚੱਲ ਰਿਹਾ ਕਿ ਕੋਈ ਫਰਕ ਪਿਆ?
ਥੋੜਾ ਖਤਰੇ ਲੈਵਲ ਥੋੜਾ ਨੀਵਾਂ ਹੈ ਪਾਣੀ, ਉਸੇ ਖਤਰੇ ਦੀ ਚੱਲ ਰਿਹਾ, ਆਉਣ ਆ ਵੀ ਸਕਦਾ ਪਾਣੀ ਕਿਸੇ ਟਾਈਮ ਵੀ।
ਹੂੰ ਹੂੰ ਹੂੰ
ਹਾਂਜੀ।
ਤੇ ਇੱਥੇ ਕਿਵੇਂ ਆ, ਰਾਹਤ ਸਮੱਗਰੀ ਮਿਲ ਰਹੀ ਆ ਸਾਰਾ ਕੁਝ?
ਸਾਨੂੰ ਲੰਗਰ ਪਾਣੀ ਮਿਲ ਰਿਹਾ ਜੀ।
ਹੂੰ।
ਬਾਕੀ ਸੁੱਕਾ ਰਾਸ਼ਨ ਕੁਛ ਕੁਛ ਆ ਰਿਹਾ, ਜਾਣੀ ਥੋੜਾ ਜਿਹਾ ਘੱਟ, ਜਦੋਂ ਲੀੜਾ ਕੱਪੜਾ ਨਹੀਂ ਮਿਲ ਰਿਹਾ ਉੱਪਰ ਪਾਉਣ ਨੂੰ।
ਹੂੰ।
ਕੁਛ ਮੱਛਰਦਾਨੀਆਂ ਸਾਨੂੰ ਮਿਲੀਆਂ ਨੇ, ਰਾਸ਼ਨ ਹੀ ਮਿਲਿਆ ਸੁੱਕਾ ਥੋੜਾ ਜਿਹਾ।
ਤੇ ਘਰਾਂ ਦੀ ਸਥਿਤੀ ਕਿਹੜੀ ਹੈ ਜਿਹੜੀ ਜੋ ਪਿੰਡ ਵੇ- ਪਿੰਡ ਡੁੱਬਿਆ ਹੋਇਆ ਪਾਣੀ ਦੇ ਵਿੱਚ ਆ, ਘਰਾਂ 'ਚ ਪਾਣੀ ਆ, ਉੱਥੇ ਜਾ ਕੇ ਗੇੜਾ ਮਾਰਿਆ, ਕਿਹੋ ਜਿਹੇ ਹਾਲਾਤ ਆ?
ਉਹ ਜੀ ਚਿੱਕੜ ਖੋਬਾ ਬਹੁਤ ਆ, ਗਾਰਾ ਪੈ ਗਿਆ, ਉਹ ਵੀ ਬਹੁਤ ਜ਼ਿਆਦਾ ਧੁੱਪਾਂ ਧਾਪਾਂ ਲੱਗਣਗੀ ਤੇ ਬਾਹਰ ਕੱਢਣਾ ਕੱਢਾਂਗੇ ਗਾਰਾ, ਕੋਈ ਦੋ ਚਾਰ ਦਿਨ ਲੱਗਣਗੇ।
ਹੂੰ। ਤੇ ਪਿੰਡ ਵਿੱਚ ਫਿਰ ਕਿੰਨੇ ਚਿਰ ਬਾਅਦ ਗੇੜਾ ਮਾਰਦੇ ਹੋ ਜਾ ਕੇ?
ਵੀ ਜੀ ਅੱਜ ਚਾਰ ਪੰਜ ਦਿਨ ਹੋ ਗਏ ਗਏ ਸੀ, ਥੱਲੇ ਉਤਰਨ ਥਾਂ ਹੈ ਨਹੀਂ ਕਿ ਪਾਣੀ ਆ, ਖੋਬਾ ਬਹੁਤ ਆ।
ਹੂੰ। ਹੂੰ।
ਹਾਂਜੀ।
ਤੇ ਇੱਥੇ ਮਾਲ ਡੰਗਰਾਂ ਨੂੰ ਫਿਰ ਫੀਡ ਵਗੈਰਾ ਥੋੜੀ?
ਹਾਂ ਜੇ ਆਈ ਜਾਂਦੀ ਤੂੜੀ ਥੋੜੀ ਜਿਹੀ, ਫੀਡ ਵੀ ਥੋੜੀ ਜਿਹੀ ਆਈ ਜਾਂਦੀ ਆ। ਇਹਨਾਂ ਗੁਜ਼ਾਰਾ ਤਾਂ ਹੈ ਤਾਂ ਸਹੀ, ਪਰ ਮੁਸ਼ਕਲ ਆ।
ਚਲੋ ਚਲੋ ਹਾਲਾਤ ਜਿਹੜੇ ਆ ਹੁਣ ਇਹੀ ਆਸ ਕਰਦੇ ਆ ਕਿ ਆਪਾਂ ਸਹੀ ਹੋਣ, ਪਾਣੀ ਘਟੇ ਤੇ ਉਸ ਤੋਂ ਬਾਅਦ ਜਿਹੜਾ ਪਤਾ ਲੱਗੇ ਸਾਰਾ।
ਹਾਂਜੀ ਹਾਂ- ਹਾਂਜੀ
ਤੇ ਫਿਰ
ਹਾਂਜੀ ਹਾਂਜੀ।
ਆ ਕਿਸ਼ਤੀ ਰਾਹੀਂ ਸਾਹਮਣੇ ਤੁਸੀਂ ਦੇਖ ਰਹੇ ਹੋ, ਪਿੰਡ ਦੇ ਵਿੱਚ ਜਾਣ ਦਾ ਇੱਕੋ ਇੱਕ ਸਾਧਨ ਹੈ ਵੀ ਕਿਸ਼ਤੀ ਦੇ ਨਾਲ ਜਿਹੜਾ ਉਹ ਪਿੰਡ ਦੇ ਵਿੱਚ ਆਉਣ ਜਾਣ ਹੁੰਦਾ। ਤੇ ਇਸ ਵੇਲੇ ਇੱਥੇ ਜਿਹੜਾ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਵੀ ਆਪਣਾ ਜਿਹੜਾ ਮਦਦ ਕੀਤੀ ਜਾ ਰਹੀ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਥੋਂ ਆਏ ਆਪਾਂ?
ਦਾਸ ਸੁਖਦੀਪ ਸਿੰਘ ਖਾਲਸਾ, ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ, ਮੁੱਖ ਸੇਵਾਦਾਰ ਪੰਜਾਬ।
ਹੂੰ। ਹਾਂਜੀ।
ਤੇ ਆਪਾਂ ਫਿਲਹਾਲ ਮੋਗੇ ਰਹਿੰਦੇ ਜੀ, ਮੋਗੇ ਦੀ ਰਿਹਾਇਸ਼ ਆਪਣੀ, ਸਿੰਘਾਂ ਵਾਲਾ ਪਿੰਡ ਆ।
ਠੀਕ ਹੈ ਜੀ। ਤੇ ਕਿਹੋ ਜਿਹੇ ਫਿਰ ਕਿਹੜੇ ਕਿਹੜੇ ਪਿੰਡਾਂ ਜਿੱਥੇ ਆਪਾਂ ਜਿਹੜੀਆਂ ਸੇਵਾਵਾਂ ਕਿਸ ਤਰ੍ਹਾਂ ਦੀਆਂ ਨਿਭਾ ਰਹੇ ਹਾਂ ਜੀ?
ਫਿਲਹਾਲ ਤਾਂ ਅਸੀਂ ਨਾ ਇਹਨਾਂ ਆ ਮਾਲਵੇ ਦੇ ਪਹਿਲਾਂ ਦੋ ਪਿੰਡਾਂ 'ਚ ਹੀ ਪਹੁੰਚੇ ਆ, ਤੇ ਮਾਝੇ ਦੇ ਵਿੱਚ ਆਪਣੀ ਟੀਮ ਜਿਹੜੀ ਹੈਗੀ ਉਹ ਰਮਦਾਸ ਏਰੀਆ, ਅਜਨਾਲਾ ਏਰੀਆ, ਉੱਥੇ ਆਪਣੀ ਟੀਮ ਜਿਹੜੀ ਆ ਵਰਕ ਕਰ ਰਹੀ।
ਠੀਕ ਹੈ ਜੀ। ਹਾਂਜੀ।
ਤੇ ਇੱਧਰ ਆਪਣੇ ਆ ਜਲਾਲਾਬਾਦ ਸਾਈਡ ਮੁਕਤਸਰ ਦੀ ਟੀਮ ਜਿਹੜੀ ਸਾਡੀ ਉਧਰ ਆਪਣੀ ਜੋ ਸੇਵਾ ਨਿਭਾ ਰਹੀ ਜਿੰਨੀ ਜੋਗੀ ਹੈਗੀ।
ਕਿਹੋ ਜਿਹੇ ਹਾਲਾਤ ਨਜ਼ਰ ਆ ਰਹੇ, ਕਿਹੋ ਜਿਹੇ ਹਾਲਾਤ ਲੱਗ ਰਹੇ ਨੇ?
ਹਾਲਾਤ ਫਿਲਹਾਲ ਗੁਰੂ ਸਾਹਿਬ ਦੀ ਕਿਰਪਾ ਹੈ ਬਾਜਾਂ ਵਾਲੇ ਦੀ ਕਿ ਪਹਿਲਾਂ ਨਾਲੋਂ ਥੋੜ੍ਹੇ ਜਿਹੇ ਸੁਧਰ ਲੱਗੇ, ਪਾਣੀ ਘਟਿਆ ਏ ਤੇ ਹਾਲਾਤ ਥੋੜ੍ਹੇ ਠੀਕ ਲੱਗ ਰਹੇ ਆ। ਕੋਈ ਲੋਕਾਂ ਦੇ ਦੱਸਣ ਤੇ ਆ ਕਿ ਸਾਨੂੰ ਲੱਗ ਰਿਹਾ ਕਿ ਦੋ ਫੁੱਟ ਢਾਈ ਫੁੱਟ ਪਾਣੀ ਘਟਿਆ ਏ, ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਜਿਹੜਾ ਹੁਣ ਮੀਂਹ ਕਹਿੰਦੇ ਸੀਗੇ ਆ ਵੀਰ ਤੜਕੇ ਦੱਸਦਾ ਇਹ ਕਹਿੰਦਾ ਕਿ ਬਾਬਾ ਜੀ ਮੀਂਹ ਆ ਦੋ ਤਿੰਨ ਦਿਨ ਭਾਰੀ, ਤੇ ਨਾ ਉਹ ਮੀਂਹ ਨਾ ਪਵੇ ਤੇ ਜਲਦੀ ਨਾਰਮਲ ਹੋ ਜਾਊਗਾ, ਹਾਂ ਦੋਹਰੀ ਮਾਰ ਤੋਂ ਬਚਿਆ ਜਾਵੇ ਜਿਹੜਾ।
ਹੂੰ। ਹੂੰ। ਆਹ ਦੋਹਰੀ ਦੋਹਰੀ ਮਾਰ ਤੋਂ ਜਿਹੜਾ ਬਚਾਅ ਹੋਵੇ ਘੱਟੋ। ਬਿਲਕੁਲ। ਤੇ ਇਹ ਹਾਲਾਤ ਬਾਬਾ ਜੀ ਸ- ਇਹ ਤੋਂ ਬਾਅਦ ਦੇ ਵਿੱਚ ਮੁਸ਼ਕਲਾਂ ਅਸਲੀਆਂ ਉਦੋਂ ਹੋਣੀਆਂ ਜਦੋਂ ਪਾਣੀ ਲੱਥਿਆ ਤੇ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਕਿਤੇ ਬੰਨੀਆਂ ਨੇ ਉਹਨਾਂ ਵਿੱਚ, ਉਸ ਤਰ੍ਹਾਂ ਉਸ ਨੂੰ ਲੈ ਕੇ ਕੀ ਅਪੀਲ ਕਰਨਾ ਚਾਹੋਗੇ?
ਉਸ ਨੂੰ ਲੈ ਕੇ ਨਾ ਹੁਣ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦੇ ਆ ਕਿ ਭਾਈ ਰਾਸ਼ਨ ਜਿਹੜਾ ਹੈਗਾ ਨਾ, ਰਾਸ਼ਨ ਤਕਰੀਬਨ ਹਰ ਪਿੰਡ ਵਿੱਚ ਪਹੁੰਚ ਗਿਆ ਹੈਗਾ।
ਹੂੰ। ਹੂੰ।
ਹੁਣ ਜੇ ਕਿਸੇ ਨਗਰ ਨੇ ਮਦਦ ਕਰਨੀ ਆ, ਸੇਵਾ ਕਰਨੀ ਆ, ਹੁਣ ਭਾਈ ਆਪਦਾ ਜਿਹੜਾ ਆਪਦੀ ਫੰਡਿੰਗ ਆ ਨਾ ਪਿੰਡਾਂ ਦੀ, ਉਹ ਥੋੜੀ ਬਚਾ ਕੇ ਰੱਖੋ, ਕਿਉਂਕਿ ਇਹਨਾਂ ਵੀਰਾਂ ਨੂੰ ਹੁਣ ਜਦੋਂ ਦਿੱਕਤ ਪੈਣੀ ਹੈ ਡੀਜ਼ਲ ਦੀ, ਇਹਨਾਂ ਨੇ ਇਹਨਾਂ ਨੇ ਘਰਾਂ ਨੂੰ ਸਾਫ਼ ਕੀਤਾ ਜਾਣਾ ਹੋਣਾ ਹੈਗਾ, ਸਾਫ਼ ਕਰਨਾ, ਪੈਲੀਆਂ ਚੋਂ ਗਾਰ ਕੱਢਣਾ, ਪੈਲੀਆਂ ਚੋਂ ਰੇਤਾ ਕੱਢਣਾ, ਉਦੋਂ ਆਪਾਂ ਨੂੰ ਡੀਜ਼ਲ ਦੀ ਲੋੜ ਪੈਣੀ, ਟਰੈਕਟਰਾਂ ਵਿੱਚ ਡੀਜ਼ਲ ਵੀ ਪੈਣਾ ਏ ਤੇ ਹੋਰ ਜਿਹੜੇ ਸੰਦ ਲੈ ਕੇ ਆਉਣੇ, ਹੋਰ ਚੀਜ਼ਾਂ ਤੇ ਖਰਚੇ ਬੜੇ ਆਉਣੇ ਆ।
ਹੂੰ ਹੂੰ ਬਿਲਕੁਲ। ਬਿਲਕੁਲ। ਹੂੰ
ਇਸ ਕਰਕੇ ਵੀ ਐਵੇਂ ਨਾ ਰੀਸੋ ਰੀਸ ਵੀ ਜੇ ਫਲਾਨਾ ਮਤਲਬ ਰੋਟੀ ਲੈ ਕੇ ਗਿਆ ਤੇ ਮੈਂ ਰੋਟੀ ਉਹ ਲੈ ਕੇ ਜਾਣੀ ਆ, ਫਲਾਨਾ ਕੇਲੇ ਲੈ ਗਿਆ ਤਾਂ ਮੈਂ ਕੇਲੇ ਦੀ ਗੱਡੀ ਭਰ ਕੇ ਲੈ ਜਾ, ਇਹ ਚੀਜ਼ ਪੰਜਾਬੀਓ ਨਾ ਕਰਿਆ ਕਰੋ।
ਬਿਲਕੁਲ।
ਸਿੱਖੋ ਵੀ ਤੁਸੀਂ ਇਹ ਦੇਖਿਆ ਕਰੋ, ਪਹਿਲਾਂ ਪੁੱਛਿਆ ਕਰੋ ਜਾ ਕੇ ਅਗਲਿਆਂ ਨੂੰ।
ਬਿਲਕੁਲ।
ਅਸੀਂ ਇਹ ਪਰਸੋਂ ਉੱਥੇ ਇੱਥੇ ਆਏ ਸੀਗੇ, ਇਹਨਾਂ ਵੀਰਾਂ ਨੂੰ ਪੁੱਛਿਆ, ਇਹ ਕਹਿੰਦੇ ਬਾਬਾ ਜੀ ਰਾਸ਼ਨ ਦੀ ਕੋਈ ਕਮੀ ਨਹੀਂ, ਬੜੀ ਕਿਰਪਾ ਏ।
ਹੂੰ
ਤੇ ਮੈਂ ਕਹਿੰਦਾ ਬੜੇ ਇਹ ਲੋਕ ਧੀਰਜ ਭਾਵ ਵਾਲੇ ਆ ਵੀ ਜਿਹੜੇ ਇਹ ਬੰਦੇ ਕਹਿ ਰਹੇ ਆ ਕਿ ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਪਰ ਕਹਿੰਦੇ ਸਾਨੂੰ ਜਿਹੜੀ ਜ਼ਰੂਰਤ ਆ ਕੱਪੜੇ ਦੀ ਆ।
ਹੂੰ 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 ਹੂੰ
ਅਸੀਂ ਚਲੋ ਅੱਜ ਜਿੰਨੇ ਜੋਗੇ ਸੀਗੇ ਇਹਨਾਂ ਨੂੰ ਕੱਪੜਾ ਉੱਪਰ ਓੜਨ ਵਾਸਤੇ ਰਾਤ ਨੂੰ ਕਹਿੰਦੇ ਕੱਪੜਾ ਲੈਣ ਨੂੰ ਨਾ ਸਾਡੇ ਕੋਲੇ ਨਹੀਂ ਹੁੰਦਾਗਾ, ਅਸੀਂ ਅੱਜ ਲੈ ਕੇ ਆਏ ਆ।
ਬਿਲਕੁਲ।
ਤੇ ਕੱਲ ਨੂੰ ਹੁਣ ਇਹਨਾਂ ਨੇ ਤੂੜੀ ਕਿਹਾ ਤੇ ਕੱਲ ਨੂੰ ਗੁਰੂ ਸਾਹਿਬ ਭਲਾ ਕਰਨ ਤੂੜੀ ਵੀ ਲੈ ਕੇ ਆਵਾਂਗੇ।
ਬਿਲਕੁਲ। ਆ ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਜਿਵੇਂ ਅਹ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ
ਅੱਜ ਜਿਹੜੀ ਦੱਸ ਦਿਓ ਆ ਸੇਵਾ ਜਿਹੜੀ ਡਾਕਟਰ ਵੀ ਲੈ ਕੇ ਆਓ।
ਤੇ ਮੈਡੀਕਲ ਸਹੂਲਤ ਵੀ ਇਹਨਾਂ ਵੱਲੋਂ ਜਿਹੜੀ ਇੱਥੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ। ਹਾਂ ਬੇਟਾ, ਤੂੰ ਦੱਸੋ, ਤੇਰੀ ਵੀ ਲੱਤ ਦੁਖਦੀ? ਸਾਰੇ
ਹਾਂਜੀ ਡਾਕਟਰ ਸਾਹਿਬ, ਆਪਣਾ ਅਹ, ਹੂੰ ਹੂੰ
ਹੱਥਾਂ ਨੂੰ, ਉਂਗਲਾਂ ਦੇ ਵਿੱਚ ਨਾ ਇਨਫੈਕਸ਼ਨ, ਬੁਖਾਰ, ਖਾਂਸੀ, ਜ਼ੁਕਾਮ, ਇਹ ਜ਼ਿਆਦਾ ਪ੍ਰੋਬਲਮ ਆ ਰਹੀ।
ਹੂੰ ਬਿਲਕੁਲ।
ਹਾਂਜੀ।
ਤੇ ਕੀ ਅਪੀਲ ਕਰਨਾ ਚਾਹੋਗੇ ਵੀ ਕਿਹੋ ਜਿਹੀਆਂ ਮੈਡੀਕਲ?